ਸਤਿ ਸ਼੍ਰੀ ਅਕਾਲ ਜੀ। ਹੋਰ ਜੀ।
ਧੰਨ ਹਰਗੋਬਿੰਦ ਨਮਸਕਾਰ ਕਰਦੇ ਹਾਂ। ਸਤਿਗੁਰੂ ਜੀ, ਤੁਸੀਂ ਬਚਨ ਕਹਿ ਗਏ ਕਿ ਮੈਂ ਤੁਹਾਡੇ ਬਚਨ ਸਭ ਦੇ ਦਰਸ਼ਨ ਕਰਨਾ ਹੈ, ਪਰ ਹੁਣ ਉਹ ਕਹਿੰਦੇ ਸਨ ਜਿਹੜੇ ਉਹ ਬਚਨ ਕਰ ਗਏ ਸੀ ਨਾਨਕੀ ਕਿ ਤੇਰੇ ਘਰ ਵਿੱਚ ਪੋਤਰਾ ਹੋਣਾ ਹੈ, ਨਾ ਉਹ ਪੁੱਤਰ ਦਾ ਹੋਇਆ ਤੇ ਨਾ ਪੁੱਤ ਹੋਣਾ। ਸਮਾਂ ਕਿਤੇ ਚੱਲਦਾ ਰਿਹਾ, ਸਮਾਂ ਉਹ ਆਇਆ ਜਿਹੜਾ ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇਸ਼ਨਾਨ ਪਾਣੀ ਕਰਦੇ ਤੇ ਰਸਤੇ ਵਿੱਚ ਪੜਾਅ ਬੈਣੀ ਵਿਖੇ ਪੜਾਅ ਕਰਦੇ ਲੱਗੇ ਤੇ ਉਹਨਾਂ ਦੇਖਿਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤ ਆਉਂਦੀ ਸੀ। ਮਾਤਾ ਨਾਨਕੀ ਜੀ ਨੇ ਇੱਦਾਂ ਲਾਈਨ ਵਿੱਚ ਖਲੋ ਜਾਣਾ, ਮੇਰੇ ਘਰ 'ਚ ਪੋਤਰਾ ਆਉਣਾ ਹੈ, ਅਜੇ ਆਇਆ ਨਹੀਂ, ਬਹੁਤ ਲੰਮਾ ਸਮਾਂ ਹੋ ਗਿਆ ਮੇਰੇ ਪੁੱਤਰ ਦੇ ਵਿਆਹ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਵਿਆਹ ਹੋਇਆ ਕਾਫੀ ਲੰਮਾ ਸਮਾਂ ਬਤੀਤ ਹੋ ਗਿਆ। ਹਰਗੋਬਿੰਦ ਸਾਹਿਬ ਜੀ ਜਿਹੜੇ ਤੁਸੀਂ ਇਹ ਬਚਨ ਕਰ ਗਏ ਸਨ, ਛੇਵੇਂ ਪਾਤਸ਼ਾਹ ਤੁਹਾਡੇ ਘਰ ਵਿੱਚ ਪੋਤਰਾ ਆਉਣਾ ਹੋਇਆ, ਅਜੇ ਤੱਕ ਨਹੀਂ ਆਇਆ, ਬਚਨ ਸਾਹਮਣੇ ਜਦੋਂ ਸੰਗਤਾਂ ਆਉਣ ਤੇ ਮਾਤਾ ਨਾਨਕੀ ਜੀ ਇੱਦਾਂ ਖਲੋ ਜਾਂਦੇ ਸਨ। ਉਹੀ ਮੈਂ ਬਚਨ ਕਰ ਰਿਹਾ, ਜਦੋਂ ਕਿਤੇ ਪਿੰਡ ਤੋਂ ਆਉਂਦੇ ਸਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੰਗਤ ਪਹਿਲਾਂ ਤੇ ਇੱਦਾਂ ਹੋ ਜਾਣਾ ਵੀ ਮੇਰੇ ਬਚਨ ਕਰਨੇ ਨੇ, ਮੈਂ ਬਚਨ ਕਹਿ ਦਾਂ ਮੇਰੇ ਮਨ ਚ ਆਇਆ ਮੈਂ ਬਚਨ ਕਰ ਲਿਆ। ਜਦੋਂ ਸਾਹਿਬ ਜੀ ਦੇ ਦਰਸ਼ਨ ਕਰਨੇ ਫਿਰ ਇਹਦਾ ਧਿਆਨ ਵਿੱਚ ਆ ਜਾਣਾ ਵੀ ਨਹੀਂ, ਇੱਥੇ ਜ਼ੋਰ ਨਹੀਂ ਚੱਲਦਾ, ਇੱਥੇ ਸਾਹਿਬ ਜੀ ਨੂੰ ਨਮਸਕਾਰਾਂ ਹੀ ਨਾ ਟੇਕਾਂ। ਵੇਦਨ ਹਿਰਦੇ ਦੀ ਸਾਹਮਣੇ ਲਿਆ ਕੇ ਫਿਰ ਪਾਸੇ ਹੋ ਜਾਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਆਵਾਜ਼ ਮਾਰ ਰਹੇ ਸੀ ਕਹਿੰਦੇ ਨਾਨਕੀ ਜੀ ਆਪਣੀ ਮਾਤਾ ਜੀ ਨੂੰ ਆਂਦੇ, ਮਾਤਾ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਨਹੀਂ, ਦੱਸੋ। ਤੇ ਇਹ ਵੀ ਉਹਨਾਂ ਨੇ ਲਿਖਿਆ, ਤਖਤਾਂ ਤੇ ਤੁਸੀਂ ਸੁਭਾਅ ਸੁਭਾਏਮਾਨ ਹੋਵੋ, ਅਸੀਂ ਤੁਹਾਡੇ ਦਰਸ਼ਨ ਕਰਦੇ ਨੇ। ਮੈਂ ਹੱਥ ਜੋੜ ਬੇਨਤੀ ਕਰਦੀ। ਇਹ ਵੀ ਲਿਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਂ ਦਾ ਸਤਿਕਾਰ ਕਰਨ ਦੇ ਸਰੂਪ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਮਾਤਾ ਨੂੰ ਕਹਿੰਦੇ ਹਨ ਵੀ ਮਾਤਾ ਜੀ ਜੇ ਤੁਸੀਂ ਨਾ ਹੁੰਦੇ ਤੇ ਆਸਣ ਨਾ ਹੁੰਦੇ। ਆਖੋ ਸਤਨਾਮ। ਇਹਨਾਂ ਲਿਖਿਆ ਭਾਵ ਮਾਂ ਦੇ ਸਤਿਕਾਰ ਹੀ ਇੱਥੇ ਬਚਨ ਕੀਤਾ, ਸਤਿਕਾਰ ਹਿੱਤ ਜਿਵੇਂ ਮਰਜ਼ੀ। ਇਹਨਾਂ ਨੇ ਵੀ ਗੱਲ ਕੀਤੀ ਸੀ, ਇਹਨਾਂ ਨਾਲ ਮੈਨੂੰ ਬਚਨ ਕੀਤੇ ਇੱਥੇ ਛੇ ਸੱਤ ਸਾਲ ਹੋ ਗਏ। ਮੈਂ ਇਹਨਾਂ ਨਾਲ ਬਚਨ ਕੀਤਾ ਸੀ ਸਤਿਕਾਰ ਹਿੱਤ ਤੇ ਇੱਕ ਵਾਰ ਸੰਤ ਬਾਬਾ ਦਿਲਾਵਰ ਸਿੰਘ ਜੀ ਬ੍ਰਹਮ ਜੀ ਹੁਣਾਂ ਦਾ ਬਚਨ ਮੈਂ ਇਹਨਾਂ ਨੂੰ ਕੀਤਾ ਸੀ, ਇਹਨਾਂ ਨਾਲ ਕੀਤਾ ਸੀ, ਮੈਨੂੰ ਪੂਰਾ ਯਾਦ। ਮੈਂ ਅਠਾਰਾਂ ਸਟਰੀਟਾਂ ਤੇ ਦੁਹਰਾਇਆ। ਮੈਂ ਕਿਹਾ ਬਾਬਾ ਜੀ ਜਦੋਂ ਜੰਮਲ ਸਾਹਿਬ ਜਾਂਦੇ ਆ ਕੀ ਕਰਦੇ ਆਉਂਦਾ ਉਹ ਤਾਂ ਇਹ ਕੁਝ ਕਰਦਾ ਆਵਤ ਕੋ ਆਦਰ ਨਹੀਂ, ਜਾਵਤ ਕੋ ਨਹੀਂ ਰੀਤ। ਜੋਤੀ ਕਹਾਂ ਨਾ ਦੀਜੈ ਜਾਈਐ, ਭਾਵੇਂ ਕੰਚਨ ਵਰ ਕਰਦੇ। ਤੇ ਕਹਿੰਦੇ ਭਾਵੇਂ ਸੋਨੇ ਦਾ ਮੀਂਹ ਪੈਂਦਾ ਹੋਵੇ, ਜਿੱਥੇ ਆਏ ਦਾ ਸਤਿਕਾਰ ਨਹੀਂ, ਗਏ ਨੂੰ ਸਤਿਕਾਰ ਹੀ ਨਹੀਂ ਮਿਲਣਾ, ਉੱਥੇ ਜਾਣਾ ਨਹੀਂ ਚਾਹੀਦਾ। ਆਖੋ ਸਤਨਾਮ। ਇਹ ਤੇ ਮੈਂ ਮਾਂ ਦੀ ਗੱਲ ਕਰਦਾ ਸਾਂ। ਜੇ ਮਾਪੇ ਨੂੰ ਅੱਗੇ ਨਹੀਂ ਰੱਖੇਗਾ ਤੇ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਨਹੀਂ ਮਿਲਣੀ। ਮਾਂ ਪਿਓ ਪਰਹਰ ਸੁਣੇ ਵੇਦ ਭੇਦ ਨਾ ਜਾਣਾ ਕਥਾ ਕਹਾਣੀ, ਮਾਂ ਪਿਓ ਪਰਹਰ ਨਹਾਵਣਾ ਅੜਸਠ ਤੀਰਥ ਘੁੰਮਣ ਬਾਣੀ, ਮਾਂ ਪਿਓ ਪਰਹਰ ਕਰੇ ਪੂਜ ਦੇਵੀ ਸੇਵ ਨਾ ਦੇਵੀ ਦੇਵਤਾ ਸੇਵ ਕਮਾਣੀ, ਮਾਂ ਪਿਓ ਪਰਹਰ ਕਰੇ ਇਸ਼ਨਾਨ ਅੜਸਠ ਤੀਰਥ ਘੁੰਮਣ ਬਾਣੀ, ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਤੇ ਐਸੇ ਬਚਨ ਜਿਹੜੇ ਆਉਂਦੇ ਨੇ ਮਾਪੇ ਦੇ ਸਤਿਕਾਰ ਹਿੱਤ ਹੀ ਆਉਂਦੇ ਨੇ। ਤੇ ਜੇ ਤਾਂ ਉਹਨਾਂ ਦੀ ਲਿਖਤ ਪੜ੍ਹਦੇ ਆ ਤੇ ਨਮਸਕਾਰ ਉਹਨਾਂ ਬਚਨਾਂ ਨੂੰ ਕਰੀਏ ਕਿ ਮਾਪੇ ਦਾ ਸਤਿਕਾਰ ਬਹੁਤ ਅਤੀ ਜ਼ਰੂਰੀ ਹੈ ਜੀ। ਆਖੋ ਸਤਨਾਮ। ਬੈਠੋ ਮਾਤਾ ਜੀ, ਬੈਠ ਕੇ ਤੁਸੀਂ ਬਚਨ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਤੇ ਉਹਨਾਂ ਦੀ ਲਿਖਤ ਵਿੱਚ ਏਦਾਂ ਆਇਆ ਵੀ ਉਹਨਾਂ ਨੇ ਆਖਿਆ ਵੀ ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੀ ਹਾਂ ਕਿ ਤੁਹਾਡੇ ਪਿਤਾ ਜੀ ਬਚਨ ਕਰ ਗਏ ਸਨ। ਉਹਨਾਂ ਨੇ ਤਾਂ ਆਖਿਆ ਸੀ ਆਪਣੇ ਸੁਪੁੱਤਰ ਨੂੰ ਗੁਰੂ ਨਾਨਕ ਸਾਹਿਬ ਦੀ ਪਾਵਨ ਗੱਦੀ ਤੇ ਸੁਣਾਈ ਮਾਂ ਤੁਸੀਂ ਦਰਸ਼ਨ ਕਰਨੇ ਨੇ, ਮੈਂ ਤੁਹਾਡੇ ਕਰ ਰਹੀ ਹਾਂ, ਤੁਹਾਡੇ ਪਿਤਾ ਜੀ ਦੇ ਬਚਨ ਸਫਲੇ ਨੇ, ਪਰ ਇੱਕ ਉਹ ਬਚਨ ਕਰ ਗਏ ਸਨ ਕਿ ਤੁਹਾਡੇ ਘਰ ਦੇ ਵਿੱਚ ਪੋਤਰਾ ਆਉਣਾ ਨਾਨਕੀ ਜੀ, ਨਾ ਉਹਨਾਂ ਦਾ ਕੋਈ ਹੋਇਆ ਤੇ ਨਾ ਕੋਈ ਹੋਣਾ। ਗੱਜ ਕੇ ਆਖੋ ਜੀ ਸਤਨਾਮ। ਫਿਰ ਕਹਿੰਦੇ ਜਦੋਂ ਆਹ ਬਚਨ ਸੁਣੇ ਤੇ ਉਹਨਾਂ ਨੇ ਉੱਥੇ ਆਖਿਆ ਸੀ ਕਿ ਤੁਸੀਂ ਅਖੰਡ ਪਾਠ ਸਾਹਿਬ ਦਾ ਜ਼ਿਕਰ ਉੱਥੇ ਕੀਤਾ ਵੀ ਤੁਸੀਂ ਇੱਥੇ ਪਾਠ ਜਾਪ ਆਰੰਭ ਕਰਾਓ, ਇੱਥੇ ਪਾਠ ਜਾਪ ਹੋਵੇ, ਇੱਕ ਚੌਂਕੜੇ 'ਚ ਸੁਣੋ। ਤੇ ਕਹਿੰਦੇ ਐਸਾ ਹੀ ਹੋਇਆ ਵੀ ਉੱਥੇ ਸੁਣਿਆ ਗਿਆ ਪਾਠ ਜਾਪ, ਪਰਿਵਾਰ ਨੇ ਬਹਿ ਕੇ ਸੁਣਿਆ। ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਸਾਹਿਬ ਜੀ, ਮਾਤਾ ਨਾਨਕੀ ਜੀ, ਮਾਤਾ ਕਿਰਪਾਲ ਚੰਦ ਜੀ ਆਦਿ ਪਿਆਰ ਵਾਲਿਆਂ ਨੇ ਉੱਥੇ ਪਾਵਨ ਬਾਣੀ ਦਾ ਜਾਪ ਸੁਣਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਜੀ ਇਹਨਾਂ ਨੇ ਵੀ ਭਾਵਨਾ ਨਾਲ ਸੁਣਿਆ। ਤਾਂ ਉਹਨਾਂ ਲਿਖਿਆ ਹੈ, ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮਾਤਾ ਗੁਜਰ ਕੌਰ ਜੀ ਦੀ ਕੁੱਖ ਵਿੱਚ ਜੰਮਣਾ ਇਸ ਸਥਾਨ ਤੇ ਤ੍ਰਿਵੇਣੀ ਵਿਖੇ ਹੋ ਗਿਆ ਸੀ। ਆਖੋ ਸਤਨਾਮ। ਤੇ ਦਾਸ ਤੇ ਇੰਨਾ ਕੀ ਆਪ ਜੀਆਂ ਦੇ ਚਰਨਾਂ 'ਚ ਬੇਨਤੀ ਕਰੇਗਾ, ਜੇ ਕਲਗੀਧਰ ਸਾਹਿਬ ਜੀ ਦਾ ਅਵਤਾਰ ਦਿਹਾੜਾ ਮਨਾਉਂਦੇ ਤੇ ਇਸ ਪ੍ਰਕਰਨ ਨੂੰ ਆਪਾਂ ਨਮਸਕਾਰ ਕਰਦੇ ਹਾਂ, ਇਹਦੇ ਵਿੱਚੋਂ ਸਾਨੂੰ ਕੀ ਮਿਲਦਾ ਫਾਇਦਾ? ਤੇ ਤਾਂ ਇਹ ਵੀ ਸਾਖੀ ਵਿੱਚੋਂ ਕੁਝ ਸਿੱਖਿਆ, ਸਾਨੂੰ ਫਾਇਦਾ ਇਹ ਮਿਲਦਾ ਹੈ, ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਕੋਈ ਵੀ ਕਾਰਜ ਦੀ ਆਰੰਭਤਾ ਕਰਨੀ ਚਾਹੁੰਦਾ, ਕੋਈ ਭਾਵਨਾ, ਤਾਂ ਤੈਨੂੰ ਆਪਣੇ ਸਾਹਿਬ ਜੀ ਦੇ ਚਰਨ ਪਰਸਣੇ ਚਾਹੀਦੇ। ਆਖੋ ਸਤਨਾਮ। ਜਿਵੇਂ ਦਾਸਾਂ ਦੇ ਵਿੱਦਿਆ ਦਾਤਾ ਸੰਤ ਬਾਬਾ ਸ਼ਾਮ ਸਿੰਘ ਜੀ ਵੀ ਬਚਨ ਕਰਿਆ ਕਰਦੇ ਸੀ, ਕਾਰਜ ਦੀ ਆਰੰਭਤਾ ਵਿੱਚ ਵੀ ਤੂੰ ਚਰਨ ਪਰਸ, ਤੇ ਜਦੋਂ ਕਾਰਜ ਦੀ ਸਫਲਤਾ ਹੋ ਜਾਂਦੀ ਆ ਫਿਰ ਸਾਹਿਬ ਜੀ ਦੇ ਚਰਨ ਪਰਸਣੇ ਅਤੀ ਜ਼ਰੂਰੀ ਨੇ। ਆਖੋ ਸਤਨਾਮ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ, ਜਿਸ ਧਰਤੀ ਦੇ ਉੱਪਰ ਥਾਏ। ਹਾਂਜੀ,
ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀਓ, ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਦਿਆਂ ਹੋਇਆਂ ਗੁਰਮੁਖਾਂ ਵੱਲੋਂ ਸਤਿਗੁਰਾਂ ਨੂੰ ਪੋਸ਼ਾਕਾਂ ਪਹਿਨਾਇਆ ਗਿਆ ਹੈ। ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਚਮਨ ਲਾਲ ਜੀ, ਉਹਨਾਂ ਵੱਲੋਂ ਬੜੀ ਭਾਰੀ ਸੇਵਾ ਹੋਈ।
ਭਾਜੀ ਲਿੰਕ ਪਿਆ ਕਿਸੇ ਦੇ ਬਾਇਓ 'ਚ।
ਸੱਚ ਪੰਜ ਸੌ ਦਮੜੇ ਜਗੀਰ ਚੰਦ।
ਹਲੋ ਭਾਜੀ।
ਜੋ ਅੰਗ ਤੱਕ ਆਪਾਂ ਪੜ੍ਹਿਆ ਸੀ ਮੰਗਲ ਰੂਪ ਵਿੱਚ, ਤੇ ਉਹ ਪਾਵਨ ਪਵਿੱਤਰ ਧਰਤੀ ਤੇ ਪਟਨਾ ਸਾਹਿਬ। ਪਟਨਾ ਸਾਹਿਬ ਦੀ ਧਰਤੀ ਦੇ ਭਾਗ ਜਾਗੇ ਜਾਗੇ, ਪਟਨਾ ਸਾਹਿਬ ਦੀ ਧਰਤ ਦੇ ਭਾਗ ਜਾਗੇ, ਜਿਹਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ, ਵੰਡਣ ਲਈ ਗਿਆ, ਵੰਡਣ ਲਈ ਗਿਆਨ ਮਨੁੱਖਤਾ ਨੂੰ, ਭਗਤੀ ਸ਼ਕਤੀ ਦੇ ਨਾਲ ਭਰਪੂਰ ਆਇਆ। ਉਹ ਪਾਵਨ ਪਵਿੱਤਰ ਧਰਤੀ ਬਾਣੀ ਰੰਗ ਨਾ ਕਰੇਗਾ ਸਾਫ ਉਸ ਨੂੰ, ਜਿਹਦੇ ਹਿਰਦੇ ਤੇ ਪਾਪਾਂ ਦਾ ਬੂਰ ਆਇਆ। ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ, ਹਰ ਗੋਬਿੰਦ ਦੇ ਨੂਰ ਦਾ ਨੂਰ ਆਇਆ। ਮਾਤਾ ਗੁਜਰੀ ਨੂੰ ਹੋਣ ਵਧਾਈਆਂ, ਮਾਤਾ ਗੁਜਰੀ ਨੂੰ, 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 ਹਾਂ ਗੁਜਰੀ ਨੂੰ ਹੋਣ ਵਧਾਈਆਂ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਹੋਣ ਵਧਾਈਆਂ ਜੀ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਹੋਣ ਵਧਾਈਆਂ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਹੋਣ ਵਧਾਈਆਂ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਹੋਣ, ਗੁਜਰੀ ਨੂੰ ਹੋਣ ਵਧਾਈਆਂ, ਮਾਤਾ ਗੁਜਰੀ ਨੂੰ। ਅੱਜ ਗੁਜਰੀ ਨੂੰ ਹੋਣ ਵਧਾਈਆਂ, ਪਟੜੇ ਚ ਚੰਨ ਚੜਿਆ ਸੰਗਤ, ਸੰਗਤ ਪਟੜੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਹੋਣ ਵਧਾਈਆਂ, ਪਟੜੇ ਚ ਚੰਨ ਚੜਿਆ, ਸੰਗਤ, ਸੰਗਤ ਪਟੜੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਹੋਣ ਵਧਾਈਆਂ, ਪਟੜੇ ਚ ਚੰਨ ਚੜਿਆ, ਸੰਗਤ ਪਟੜੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ। ਅੱਜ ਗੁਜਰੀ ਨੂੰ ਹੋਣ ਵਧਾਈਆਂ, ਪਟੜੇ ਚ ਚੰਨ ਚੜਿਆ, ਸੰਗਤ ਪਟੜੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ। ਧੰਨ ਸਤਿਗੁਰੂ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਆਗਮਨ ਪਟਨਾ ਸਾਹਿਬ ਜੀ ਦੀ ਧਰਤੀ ਤੇ ਹੁੰਦਾ ਹੈ। ਆਪਾਂ ਜਲਦੀ ਸਾਹਿਬ ਜੀ ਦੇ ਪਾਵਨ ਸਿਫਤ ਵਿੱਚ ਪਟਨਾ ਸਾਹਿਬ ਪਹੁੰਚੇ ਹਾਂ। ਬਹੁਤ ਜਿਵੇਂ ਬਾਬਾ ਜੀ ਬਚਨ ਕਰਦੇ ਸਨ, ਤੁਸੀਂ ਸਾਹਿਬ ਜੀ ਦੇ ਚੋਜ ਸਾਂਝੇ ਕਰੋ। ਇਹ ਪਾਵਨ ਪਵਿੱਤਰ ਧਰਤੀ ਤੇ ਬਹੁਤ ਪਿਆਰ ਵਿੱਚ ਆਪਾਂ ਸੁਰਤ ਕਰਕੇ ਇੱਥੇ ਕੁਝ ਸਮਾਂ ਰਹਿਣਾ ਹੈ। ਸਾਹਿਬ ਜੀ ਦੇ ਚਰਨ ਬੜੇ ਘੁੱਟ ਕੇ ਫੜਦੇ ਹਨ। ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਤਰਸ ਕਰਨਗੇ।
ਸਭਨਾ ਨੂੰ ਘਰੋਂ ਘਰੋਂ ਜੀਵਨ ਸੁੰਦਰ ਬਖਸ਼ਿਸ਼ ਕਰਨ ਆਸ ਕਰਦੇ ਹਾਂ। ਬਾਕੀ ਪਿੱਛੇ ਬੇਨਤੀ ਲਿਖੀ ਜੀ ਦੀ ਭਾਵਨਾ ਹੈ, ਜਿਨ੍ਹਾਂ ਦੀ ਕਾਮਨਾ ਉੱਥੋਂ ਉੱਥੇ ਵੀ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ, ਮਨ ਚਾਉ ਪਿਆ ਅਬੇ ਆਪ ਸੁਣਿਆ ਕਰ ਮੰਗਲ ਗਾਓ ਸਖੀ ਮੇਰੇ ਕੋ ਮੰਦਰ ਬਣਿਆ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ, ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ, ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਪ੍ਰਭ ਆਗਮ ਸੁਣਿਆ ਜੀ ਚਾਉ ਪਿਆ, ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ। ਪ੍ਰਭ ਆਗਮ।